ਨੂੰ ਆਪਾਂ ਮਾਫੀ ਮੰਗਦੇ ਹਾਂ ਤੇ ਹੁਣ ਨਵਾਂ ਸਾਲ ਚੜ੍ਹਿਆ ਏ। ਵਧੀਆ ਬੋਲੋ ਚੱਲੋ, ਕੀ ਲੈ ਜਾਣਾ ਇਸ ਦੁਨੀਆ ਤੋਂ, ਕੁਛ ਨਹੀਂ ਲੈ ਕੇ ਜਾਣਾ।
Happy New Year, Happy New Year.
ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਇਸ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆਪਾਂ ਵੀ ਪੂਰੇ ਵਧੀਆ ਆ। ਤੇ ਇਹ ਵਲੌਗ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੀ ਉਹ ਕਰਨ ਲੱਗੀ ਆ ਸਟਾਰਟ, ਕਿਉਂਕਿ ਪਹਿਲਾਂ ਮੇਰੀ ਤਬੀਅਤ ਨਹੀਂ ਠੀਕ ਸੀਗੀ।
ਠੀਕ ਹੀ ਨਹੀਂ ਰਹਿੰਦੀ ਕਿ ਬਿਮਾਰ ਰਹੀ ਜਾਂਦੀ ਆ ਕੰਮ।
ਮੈਂ ਠੀਕ ਹੀ ਨਹੀਂ ਰਹਿੰਦੀ। ਹੁਣ ਮੈਂ ਬਿਮਾਰ ਹੀ ਰਹਿੰਦੀ ਹਾਂ। ਤੇ ਮੈਂ ਠੀਕ ਨਹੀਂ ਸੀ, ਪੂਰਾ ਦਿਨ ਮੈਂ ਇੱਦਾਂ ਹੀ ਪਈ ਰਹੀ ਤੇ ਤੇ ਸਾਰਾ ਕੰਮ ਹਣੀ ਕਰਦੇ ਆ ਤੇ ਕੰਮ ਤੇ ਵੀ ਜਾਂਦੇ ਆ ਤੇ ਮੈਂ ਠੀਕ ਨਹੀਂ ਰਹਿੰਦੀ।
ਤੇ ਸਾਰਾ ਕੰਮ ਇਹ ਕਰਦਾ ਹੈ ਸਵੇਰ ਤੋਂ ਲੈ ਕੇ, ਨਾਲੇ ਕੰਮ ਤੇ ਜਾਂਦਾ ਹੈ। ਰੋਟੀ ਪਾਣੀ ਵੀ ਉਹੀ ਬਣਾਉਂਦਾ ਕਿਆ ਕੁਛ।
ਰੋਟੀ ਪਾਣੀ ਤਾਂ ਮੈਂ ਖੁਦ ਹੀ ਬਣਾਉਣੀ ਆ, ਇਹ ਝੂਠ ਹੈ।
ਐਵੇਂ ਖੁਦ ਬਣਾਉਂਦੀ ਆ, ਮੈਂ ਬਣਾਉਂਦੀ ਆ।
ਇਹ ਚਾਹ ਬਣਾ ਦਿੰਦੇ ਆ, ਮੈਗੀ ਬਣਾ ਦਿੰਦੇ ਆ, ਇੱਦਾਂ ਦੀਆਂ ਚੀਜ਼ਾਂ ਬਣਾ ਦਿੰਦੇ ਨੇ। ਤੇ ਹੁਣ 7:30 ਹੋ ਗਏ ਆ ਤੇ ਰਾਤ ਹੋ ਗਈ ਆ, ਪੂਰਾ ਦਿਨ ਇੱਦਾਂ ਹੀ ਪਈ ਆ। ਹੁਣ ਕਹਿੰਦੇ ਕਿ ਉੱਠ, ਮਾੜਾ ਮੋਟਾ ਉੱਠ ਕੇ ਆਪਾਂ ਬਾਹਰ ਜਾਂਦੇ ਆ, ਕੁਛ ਲੈ ਕੇ ਆਉਂਦੇ ਆ, ਕੇਕ ਵਗੈਰਾ ਲੈ ਆਵਾਂਗੇ, ਨਿਊ ਇਅਰ ਆ ਕੱਟ ਲਾਂਗੇ, ਤਿਆਰ ਬਿਆਰ ਹੋਵਾਂਗੇ। ਜੇ ਤਾਂ ਰਹੀ ਠੀਕ ਤਾਂ ਫਿਰ ਚਲੋ ਤਿਆਰ ਬਿਆਰ ਹੋਵਾਂਗੇ ਤੇ ਵਧੀਆ ਸੈਲੀਬ੍ਰੇਟ ਕਰਾਂਗੇ, ਨੱਚਾ ਟੱਪਾਂਗੇ ਆਪਦੇ ਕਮਰੇ 'ਚ ਹੀ, ਕਿਉਂਕਿ ਹੁਣ ਤਾਂ ਸਾਰਾ ਕੁਛ ਰਾਤ ਨੂੰ ਬੰਦ ਹੋ ਗਿਆ ਨਾ ਮੋਰਨਿੰਗ।
ਮੈਂ ਇਹਨੂੰ ਕਿਹਾ ਸੀ ਤਿਆਰ ਹੋ ਕੇ ਨੀਚੇ ਆ ਜੀ, ਤੇ ਆਈਂ ਆ ਗਈ ਆ ਬਿਨਾਂ ਤਿਆਰ ਹੋ ਕੇ, ਵੀ ਬਾਹਰ ਕੁਛ ਲੈਣ ਜਾਣਾ ਸੀਗਾ। ਮੈਂ ਤਾਂ ਚੱਲ ਜਿਹੇ ਜਿਹਾ ਹੈਗਾ ਹੈਗਾ ਗਾ। ਤੂੰ ਤਾਂ ਮਾੜਾ ਮੋਟਾ ਬਣਿਆ ਕਰ।
ਕੋਈ ਗੱਲ ਨੀ।
ਮੈਂ ਕੀ ਉਹ ਵੀ ਸੌਣ ਵਾਲੀ ਲੋਅਰ ਪਾ ਲਈ ਆ।
ਫਿਰ ਕੀ ਹੁੰਦਾ?
ਚੰਗਾ ਇਹ ਕੀ ਹੁੰਦਾ। ਹੋ ਜੀ, ਅੱਧੀ ਰਾਤ ਨੂੰ ਪਲਾਨ ਬਣਿਆ ਵੀ ਆਪਾਂ ਨਿਊ ਇਅਰ ਸੈਲੀਬ੍ਰੇਟ ਕਰਾਂਗੇ ਅੱਜ ਅੱਧੀ ਰਾਤ ਨੂੰ। ਸਾਡੇ ਇੱਥੇ ਵੱਜੇ ਆ 7:30, 7:30 ਹੋ ਗਏ ਰਾਤ ਦੇ, ਤੇ ਹੁਣ ਅਸੀਂ ਨਿਕਲੇ ਇੱਥੋਂ ਕੇਕ ਲੈਣ।
7:30 ਹੋ ਗਏ ਰਾਤ ਦੇ। ਪਰ ਪਤਾ ਨਹੀਂ ਮਿਲੂਗਾ ਜਾਂ ਨਹੀਂ ਮਿਲੂਗਾ, ਸ਼ਾਪ ਸਾਰੀਆਂ ਬੰਦ ਨੇ।
ਪਲਾਨ ਸਾਡਾ ਬਣਿਆ ਬਾਅਦ ਚੋਂ ਵੀ ਅਸੀਂ ਸੈਲੀਬ੍ਰੇਟ ਕਰਨਾ, ਤੇ ਹੁਣ ਦੇਖਦੇ ਆਂ ਸ਼ਾਪ ਖੁੱਲੀ ਮਿਲ ਜੇ ਨਹੀਂ। ਬਾਕੀ ਲੱਗਦਾ ਤਾਂ ਹੈਗਾ ਖੁੱਲੀਆਂ, ਜੇ ਮਿਲ ਗਿਆ ਤਾਂ ਫਿਰ ਸੈਲੀਬ੍ਰੇਟ ਕਰਦੇ ਆਂ।
ਦਿਖਾਓ ਨਾ, ਅੱਧੀਆਂ ਤਾਂ ਬੰਦ ਆ।
ਹਾਂ ਦੇਖੋ, ਅੱਧੀਆਂ ਤਾਂ ਬੰਦ ਹੋਈਆਂ ਪਈਆਂ ਤੇ ਹੁਣ ਅੱਧੀਆਂ।
ਠੰਡ ਵੀ ਬਹੁਤ ਜ਼ਿਆਦਾ ਆ।
ਹਾਂ, ਤੇ ਕੇਕ ਲਿਆਉਂਦੇ ਆ ਕੋਈ ਘੈਂਟ ਜਿਹਾ, ਨਿੱਕਾ ਜਿਹਾ ਕੇਕ, ਘੈਂਟ ਜਿਹਾ ਕੇਕ ਲੈ ਕੇ ਆਵਾਂਗੇ।
ਦੋਨਾਂ ਵਾਸਤੇ।
ਹਾਂ, ਦੋਨੇ ਜਾਣੇ ਆ ਸੈਲੀਬ੍ਰੇਟ ਕਰਨ ਨੂੰ, ਦੋਨੇ ਜਾਣੇ ਲੈ ਕੇ ਆਵਾਂਗੇ।
ਬਟ ਅਸੀਂ ਆਪਦੀ ਫੈਮਿਲੀ ਜਿਹੜੇ ਉਹ ਕਮਲ ਵਰਗੇ ਸਾਰੇ ਉਹਨਾਂ ਨਾਲ ਕਰਨਾ ਸੀ, ਪਰ ਜਮਾਂ ਲਾਸਟ ਤੇ ਆ ਕੇ ਹਨੀ ਦਾ ਪਤਾ ਲੱਗਾ ਕਿ ਛੁੱਟੀ ਆ, ਨਹੀਂ ਅਸੀਂ ਉੱਧਰ ਜਾਣਾ ਸੀ ਅੱਜ ਸਾਰਿਆਂ ਨੇ।
ਹਾਂ, ਸ਼ਾਪ ਤਾਂ ਮਿਲ ਗਈ ਆ ਖੁੱਲੀਆਂ, ਦੇਖਦੇ ਹਾਂ ਹੁਣ ਅੰਦਰ ਕੇਕ ਪਸੰਦ ਆ।
ਮੈਂ ਕੇਕ ਦਿਖਾ ਦੇ ਤੁਹਾਨੂੰ ਬਾਅਦ ਚੋਂ।
ਹਾਂ ਹਾਂ, ਵੜ ਦੂੰ ਅੰਦਰ। ਪਜਾਮਾ ਪਾ ਕੇ ਆ ਗਈ ਸੌਣ ਵਾਲਾ। ਸ਼ਾਪ ਖੁੱਲੀ ਆ, ਸਾਨੂੰ ਵਾਪਸ ਭੇਜਤਾ, ਕਹਿੰਦੇ ਅਸੀਂ ਨਹੀਂ ਦੇਣਾ ਸਮਾਨ। ਸਮਾਨ ਨਹੀਂ ਮਤਲਬ ਉਹਨਾਂ ਨੇ ਬੰਦ ਕਰਤਾ, ਵਿੱਚ ਸਾਰਾ ਕੁਝ ਦੇਣਾ ਕਰਨਾ ਤਾਂ ਕਰਕੇ। ਹੁਣ ਇਹਨਾਂ ਦੇ ਦੇਖਦੇ ਆ ਕੇਕ ਇਹਨਾਂ ਵਾਲਿਆਂ ਦੇ, ਜੇ ਕੇਕ ਮਿਲਦਾ ਹੋਇਆ ਤਾਂ।
ਬਣਾਉਂਦਾ ਹੀ ਨਹੀਂ
ਕੇਕ ਲੈ ਕੇ ਤੁਰ ਪਈ ਤੇ ਬਲੌਗ ਕਿਹਨੇ ਬਣਾਉਣਾ ਹੁੰਦਾ, ਮੂਹਰੇ ਲੱਗ ਜਾਂਦੀ ਆ ਬਣਾਉਣਾ ਹੈ।
ਹਾਂ, ਤੂੰ ਆਪ ਖੁਦ ਬਣਾਉਣਾ ਸੀ ਨਾ। ਮੈਂ ਤਾਂ ਲੈ ਰਹੀ ਸੀ, ਮੈਂ ਫਿਰ ਉਹਨਾਂ ਨਾਲ ਇੰਗਲਿਸ਼ 'ਚ ਗੱਲਬਾਤ ਕਰਨੀ ਹੁੰਦੀ ਆ, ਤੁਹਾਨੂੰ ਕਰਨੀ ਨਹੀਂ ਆਉਂਦੀ ਨਾ।
ਓ ਠੀਕ ਆ, ਪਨੀਰ
ਹਾਂ, ਤਾਂ ਕਰਕੇ ਕੇਕ ਆਪਾਂ ਲੈ ਆਂਦਾ ਵਾ।
ਕੇਕ ਮਿਲ ਗਿਆ ਸਾਨੂੰ।
ਇੱਕ ਆਪਾਂ ਰੈੱਡ ਵੈਲਵਟ ਤੇ ਇੱਕ ਫਰੂਟ ਕੇਕ ਵਡੇਲਾ।
ਇੱਕ ਆਪਾਂ ਵਨੀਲਾ ਫਲੇਵਰ, ਵਨੀਲਾ ਬੜੀਲਾ ਨਹੀਂ, ਵਨੀਲਾ ਵਨੀਲਾ ਵਨੀਲਾ।
ਵਡੀਲਾ।
ਮੈਨੂੰ ਵੀ ਅੜਾਤਾ ਤੂੰ। ਇੱਥੋਂ ਲੈ ਲਈਏ ਉਹ ਆਪਾਂ ਗੁਲਾਬ ਜਾਮੁਨ
ਕਿੱਥੋਂ?
ਕਿ ਨਹੀਂ? ਉੱਥੋਂ ਹੀ ਲੈਣਾ।
ਉੱਥੋਂ ਹੀ ਲੈ ਲੈਂਦੇ ਆ।
ਹੁਣ ਕਹਿੰਦੀ ਮੈਂ ਗੁਲਾਬ ਜਾਮੁਨ ਖਾਣੇ ਆ ਅੱਧੀ ਰਾਤ ਨੂੰ ਗੁਲਾਬ ਜਾਮੁਨ। ਹੁਣ ਚਲੋ ਲੈਣੇ ਜਾ ਕੇ ਉੱਥੋਂ ਲక్ష్ਮੀ ਵਾਲਿਆਂ ਦੇ। ਇੱਥੇ ਵੀ ਲక్ష్ਮੀ ਵਾਲੀ ਦੁਕਾਨ ਹੈਗੀ ਆ,
ਹਾਂ
ਲక్ష్ਮੀ ਸਵੀਟ ਸ਼ਾਪ।
ਜਾਂ ਕਿੱਥੇ?
ਅਸੀਂ ਨਾ ਗੁਲਾਬ ਜਾਮਣਾ ਵੀ 5 ਪੀਸ 5 ਪੀਸ ਗੁਲਾਬ ਜਾਮਣਾ ਦੇ, 4 ਪੀਸ ਜਲੇਬੀਆਂ ਦੇ ਤੇ ਇੱਕ ਕੇਕ।
ਉੱਚੀ ਬੋਲੋ। ਹਾਂ,
ਮਿੱਠਾ ਮਿੱਠਾ ਕਰਤਾ ਅੱਜ ਅਸੀਂ।
ਨਿਊ ਇਅਰ ਤੇ ਮਿੱਠਾ ਖਵਾਉਣਾ ਤੇ ਸਾਰੇ ਮਿੱਠਾ ਮਿੱਠਾ ਬੋਲਣਗੇ ਸਾਰਾ ਸਾਲ।
ਹਾਂ, ਤੇ ਆਹ ਲੈ ਲਿਆ, ਉੱਥੋਂ ਨਹੀਂ ਲਿਆ ਅਸੀਂ ਲక్ష్ਮੀ ਵਾਲਿਆਂ ਤੋਂ, ਅਸੀਂ ਰਾਹ 'ਚ ਹੀ ਲੈ ਲਿਆ। ਤੇ ਅੰਮ੍ਰਿਤਸਰ ਸਵੀਟ ਵਾਲੇ ਦੇ ਲੈ ਲਿਆ ਅਸੀਂ।
ਹੋਰ ਪਾਸਿਓਂ। ਹੂੰ
ਤੇ ਹੁਣ ਚੱਲੇ ਆ ਘਰ ਨੂੰ।
ਹੂੰ
ਫਿਰ ਕੋਕ ਲੈਣੀ ਸੀ ਨਾ।
ਉੱਥੇ ਕੋਈ ਸ਼ਾਪ ਸ਼ੂਪ ਖੁੱਲੀ ਹੋਈ ਦੇਖ ਲਓ।
ਹਾਂ, ਕੇਨ ਲੈ ਲੈਣੇ ਦੋ, ਪਰ ਤੂੰ ਤਾਂ ਪੀਣਾ ਨਹੀਂ।
ਠੀਕ ਹੈ। ਮੇਰਾ ਹੈਗਾ ਗਾਵਾ।
ਠੀਕ ਹੈ। Happy new year, happy new year. ਨਹੀਂ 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 ਨਹੀਂ। ਇਹ ਮਿੱਠੇ ਨਾਲ ਕੋਕ ਪੀਣਾ ਤੁਸੀਂ ਹੁਣ? ਪਰ ਤੂੰ ਤਾਂ ਪੀਣਾ ਨਹੀਂ, ਤੂੰ ਬਿਮਾਰ ਆ, ਤੂੰ ਕੋਕ ਪੀਣਾ ਹੀ ਨਹੀਂ।
ਮੈਂ ਲਿਆ, ਮੈਂ ਲਿਆ, ਮੈਂ ਤਾਂ ਕੋਕ ਪੀਣਾ ਨਹੀਂ, ਮੈਨੂੰ ਤਾਂ ਮਨਾ ਕੀਤਾ।
ਹਾਂ, ਤੈਨੂੰ ਮਨਾ ਕੀਤਾ ਵੀ ਇਹਨੇ ਕੋਈ ਡਰਿੰਕ ਨਹੀਂ ਪੀਣੀ।
ਉਹ ਅੱਛਾ, ਸਾਰੀਆਂ ਡਰਿੰਕ।
ਹਾਂ, ਕਿਉਂਕਿ ਡਰਿੰਕ 'ਚ ਗੈਸ ਹੁੰਦੀ ਆ, ਉਸ ਕਰਕੇ ਨਹੀਂ ਪੀਣੀ।
ਇੱਥੋਂ ਦੀ ਮੇਰੀ ਆਈ ਡਰਿੰਕ ਫੇਵਰਟ ਆ। ਹੁਣ ਆਪਾਂ ਘਰ ਆ ਗਏ ਸੀ
ਹਾਂਜੀ।
ਤੇ ਮੈਂ ਪੀਣ ਲੱਗੀ ਆ ਪਾਣੀ, ਕਿਉਂਕਿ ਮੈਨੂੰ ਰਸਤੇ 'ਚ ਆਉਂਦੇ ਆਉਂਦੇ ਨੂੰ ਬੜੀ ਪਿਆਸ ਲੱਗੀ।
ਅੱਛਾ।
ਤੇ ਕੇਕ ਨੂੰ ਰੱਖ ਦਿਓ ਫਰਿੱਜ 'ਚ, ਜਲੇਬੀਆਂ ਤੇ ਰਸਗੁੱਲਾ ਰੱਖ ਲਓ ਬਾਹਰ, ਕਿਉਂਕਿ ਹਜੇ ਬਹੁਤ ਜ਼ਿਆਦਾ ਟਾਈਮ ਪਿਆ, ਹਜੇ ਰੋਟੀ ਵੀ ਖਾਣੀ ਆਪਾਂ।
ਸਾਰੇ ਦਿਨ ਦੀ ਅੱਜ ਸੁੱਤੀ ਰਹੀ, ਕਿਉਂਕਿ ਠੀਕ ਨਹੀਂ ਰਹਿੰਦੀ, 2-3 ਦਿਨ ਹੋ ਗਏ ਠੀਕ ਨਹੀਂ ਹੈਗੀ, ਠੰਡ ਕਰਕੇ ਪਈ ਰਹਿੰਦੀ ਆ ਰੂਮ 'ਚ। ਸਾਰਾ ਕੁਛ ਮੈਂ ਬਣਾ ਕੇ ਦਿੰਦਾ, ਜਦੋਂ ਮੈਂ ਕੰਮ ਤੋਂ ਆ ਜਾਂਦਾ ਮੈਂ ਇਹਨੂੰ ਚਾਹ ਲਿਆ ਕੇ ਦਿੰਦਾ ਸਵੇਰੇ ਸਵੇਰੇ, ਫਿਰ ਉਠਾਉਂਦਾ ਇਹਨੂੰ, ਉੱਠ ਉੱਠ ਵੀ ਰੋਟੀ ਬਣਾਉਣੀ ਹੈ, ਫਿਰ ਰੋਟੀ ਜਾ ਕੇ ਬਣਾਉਂਦੇ ਹਾਂ, ਫਿਰ ਖਾਂਦੇ ਹਾਂ ਅਸੀਂ। ਅਤੇ ਅੱਜ ਪਲਾਨ ਬਣਾਇਆ ਹੋਇਆ ਅੱਧੀ ਰਾਤ ਨੂੰ, ਸਵੇਰ ਦਾ ਕੁਛ ਦੱਸਿਆ ਨਹੀਂ ਵੀ ਐਂ ਸੈਲੀਬ੍ਰੇਟ ਕਰਾਂਗੇ ਆਪਾਂ ਹੈਪੀ ਨਿਊ ਇਅਰ, ਅਤੇ ਅੱਧੀ ਰਾਤ ਨੂੰ ਦੱਸਤਾ ਜਾ ਕੇ ਮੈਨੂੰ ਹੈ।
ਤੇ ਮੈਂ ਤਾਂ ਨਹੀਂ ਦੱਸਿਆ, ਮੈਨੂੰ ਆਏ ਸੀ ਤੁਸੀਂ ਕੰਮ ਤੇ ਜਾਣਾ।
ਅੱਛਾ, ਤੈਨੂੰ ਪਤਾ ਨਹੀਂ ਛੁੱਟੀ ਅੱਜ ਮੇਰੀ?
ਉਹ ਛੁੱਟੀ ਵੀ ਤੁਹਾਨੂੰ ਲੇਟ ਦੱਸੀ ਆ ਕਿ ਅੱਜ ਛੁੱਟੀ ਆ।
ਮੈਨੂੰ ਪਹਿਲਾਂ ਕੰਮ ਤੇ ਸੱਦਿਆ ਸੀ, ਫਿਰ ਮੈਨੂੰ ਫੋਨ ਆ ਗਿਆ ਵੀ ਅੱਜ ਛੁੱਟੀ ਹੈ ਨਿਊ ਈਅਰ ਦੀ, ਸੈਲੀਬ੍ਰੇਸ਼ਨ ਕਰੂਗਾ ਆਪਦੇ ਘਰੋਂ ਘਰੀ। ਤਾਂ ਕਰਕੇ ਹੁਣ ਅਸੀਂ ਕੇਕ ਵਗੈਰਾ ਲੈ ਕੇ ਆਂਦਾ ਤੇ ਹੁਣ ਆਪਾਂ ਜਦੋਂ ਨਿਊ ਈਅਰ ਸਟਾਰਟ ਚੜੂਗਾ ਨਵਾਂ ਦਿਨ 12 ਵਜੇ ਤੋਂ ਬਾਅਦ, ਉਦੋਂ ਆਪਾਂ ਸੈਲੀਬ੍ਰੇਟ ਕਰਾਂਗੇ।
ਇੰਡੀਆ 'ਚ ਵੀ ਆਪਾਂ ਫੋਨ ਕਰਾਂਗੇ
ਹਾਂ, ਉਦੋਂ ਫੋਨ ਕਰਾਂਗੇ ਇੰਡੀਆ 'ਚ ਵੀ ਹਾਂ,
ਸਾਰਿਆਂ ਨੂੰ। 5 ਵਜੇ ਉਠਾਵਾਂਗੇ।
ਸਾਰਿਆਂ ਨੂੰ ਸਵੇਰੇ ਸਵੇਰੇ ਫੋਨ ਕਰਕੇ ਉਠਾ ਦੇਣਾ।
ਵੀਡੀਓ ਕਾਲ ਕਰਤੇ ਕਰਾਂਗੇ, ਤੁਹਾਡੇ ਫੋਨ ਦਾ ਕੈਮਰਾ ਨਹੀਂ ਚੱਲਦਾ।
ਸ਼ਿਟ, ਚੱਲ ਵੋਇਸ ਕਾਲ ਤੇ ਦਿਖਾ ਦਾਂਗੇ।
ਹੁਣ ਆਪਣੀ ਹੋ ਗਈ ਰੋਟੀ ਦੀ ਤਿਆਰੀ।
ਰੋਟੀ ਤਿਆਰੀ ਸੀ, ਰੋਟੀ ਖਾਣ ਲੱਗ ਗਏ ਤਿਆਰੀ ਕਿਤੇ।
ਬੈਠੇ ਬੈਠੇ ਨੇੜੇ ਸਿੱਟ ਰੋਟੀ ਦਹੀਂ ਨਹੀਂ ਖਾਣਾ ਸੀ।
ਹਾਂ, ਦਹੀਂ ਚੱਕਿਆ ਨਹੀਂ ਕਰਦਾ।
ਤੇ ਮਿੱਠਾ ਮਿੱਠਾ ਆਪਾਂ ਨਾਲ ਹੀ ਖੋਲ ਲਿਆ।
ਮਿੱਠਾ ਖਾਵਾਂਗੇ ਬਾਅਦ। ਮਿੱਠੇ ਨਾਲ ਬੁਰਕੀਆਂ ਨਾਲ ਖਾਣੀ
ਇੰਨਾ ਕੁ ਲਿਆਂਦਾ ਸੀ ਆਪਾਂ ਆਪਣੇ ਵਾਸਤੇ।
ਖਾ ਲਿਆ।
ਹਾਂ, ਦੋ ਤੁਸੀਂ ਖਾ ਵੀ ਲਈਆਂ।
ਇੱਕ ਜਿਹੜੀ ਉਹ ਇੱਕ ਮੈਂ ਹੈ।
ਚਾਰ ਗੁਲਾਬ ਜਾਮਣਾ ਸੀ ਤੇ ਜਲੇਬੀ ਸੀ ਤੇ ਖਾ ਗਏ ਨੇ।
ਹੂੰ
ਨਾ ਮੇਰਾ ਹੁੰਦਾ ਏ ਤੇ ਖਾਣਾ ਇਹਨਾਂ ਦਾ ਹੁੰਦਾ ਨਾ।
ਹੂੰ।
ਤੇ ਦਾਲ ਦੱਸੋ ਕਿੱਦਾਂ ਬਣੀ ਆ?
ਪੂਰੀ ਘੈਂਟ ਬਣੀ ਹੈ, ਟੇਸਟੀ ਹੈ।
ਟੇਸਟੀ ਆ, ਸਪਾਈਸੀ ਆ?
ਹੂੰ।
ਖਾਈਏ ਫਿਰ?
ਹਾਂ, ਖਾਓ ਖਾਓ।
ਕਹਿੰਦੇ ਅੱਜ ਕੱਲ੍ਹ ਮੁੰਡਾ ਵਾਲਾ ਜ਼ਿਆਦਾ ਖੀਰੇ ਖਾਣ ਲੱਗ ਗਿਆ। ਵਾਈ?
ਖੀਰਾ ਵਧੀਆ ਰਹਿੰਦਾ ਸਿਹਤ ਲਈ, ਸਾਰੀਆਂ ਚੀਜ਼ਾਂ ਪਚਾ ਦਿੰਦਾ, ਭੁੱਖ ਲੱਗਣ ਲਾ ਦਿੰਦਾ।
ਅੱਛਾ, ਤੁਹਾਡੇ ਪਚਦੀ ਨਹੀਂ?
ਨਹੀਂ ਪਚਦੀ ਨਹੀਂ, ਗੱਲਾਂ ਵੀ ਪਚਾ ਦਿੰਦਾ ਫਿਰ, ਜਿਹੜੀਆਂ ਢਿੱਡ 'ਚ ਰਹਿੰਦੀਆਂ ਗੋਲਾ ਬਣ ਜਾਂਦਾ ਲੋਕਾਂ ਦੇ।
ਅੱਛਾ। ਤੇ ਹਾਂਜੀ, ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਤੇ ਟਾਈਮ ਸਾਡੇ ਹੋ ਗਏ 9 ਵੱਜ ਗਏ ਨਾ, 9 ਵੱਜ ਗਏ।
ਹੂੰ
ਰੋਟੀ ਰੂਟੀ ਖਾ ਕੇ ਕਿਚਨ ਵਗੈਰਾ ਸਾਫ਼ ਕਰਕੇ ਫਿਰ ਜਾਂਦੇ ਹਾਂ ਆਪਾਂ ਉੱਪਰ ਤੇ ਫਿਰ ਆਪਾਂ ਕਰਾਂਗੇ ਨਿਊ ਇਅਰ ਦੀ ਵੇਟ 12 ਵਜੇ ਦੀ। ਯਾ ready?
ਹੂੰ ਯਾ, Ready steady ਗੋ।
ਓਕੇ।
ਤੇ ਕਮਰੇ 'ਚ ਨਾਲ ਆਪਾਂ ਮਠਿਆਈ ਦਾ ਡੱਬਾ ਵੀ ਚੱਕ ਲਿਆ ਸੀ ਤੇ ਉਹ ਕਹਿੰਦੀ ਮੈਂ ਜੂਸ ਪੀਣਾ ਗਾਵਾ ਦਾ, ਨਾਲ ਉਹ ਚੱਕ ਲੈਂਦਾ ਸੀ ਕੇਨ। ਤੇ ਜਦੋਂ ਆਏ ਤੇ ਥੋੜ੍ਹਾ ਟਾਈਮ ਬੈਠੀ ਤੇ ਹਾਂ ਸੌਂ ਗਈ। ਅਜੇ ਕਹਿੰਦੀ ਸੀ ਮੈਂ ਡਰੈਸ ਪਾਉਣੀ ਹੈ ਨਵੇਂ ਸਾਲ ਤੇ ਜਦੋਂ ਸੈਲੀਬ੍ਰੇਸ਼ਨ ਕਰਾਂਗੇ। ਟਾਈਮ ਸਾਰੇ ਰਹਿ ਗਏ 15 ਮਿੰਟ ਨਵਾਂ ਸਾਲ ਚੜ੍ਹਨ ਤੇ, ਤੇ ਆ ਸੁੱਤੀ ਪਈ ਆਪੇ। ਓ ਓ ਉੱਠ, ਤੇਰਾ ਨਵਾਂ ਸਾਲ ਚੜ੍ਹਨ ਵਾਲਾ। ਤੂੰ ਤਾਂ ਕਹਿੰਦੀ ਸੀ ਡਰੈਸ ਪਾਉਂਗੀ ਮੈਂ। ਹੈਂ, ਕੱਲ੍ਹ ਨੂੰ ਮੈਂ ਵੀ ਸੌਂ ਜਾ ਫਿਰ। ਚੰਗਾ ਫਿਰ ਉੱਠ, ਤੇ ਜਿਹੜਾ ਲਿਆਂਦਾ ਥੱਲੇ ਕੇਕ ਹੈ ਕੱਟਣ ਨੂੰ, ਤੇ ਉਹ ਕਿਹਨੇ ਕੱਟਣਾ ਫਿਰ? ਹੂੰ, ਬਸ ਕਿਹਨੇ ਕੱਟਣਾ?
ਹਾਂ, ਸੁਬਹ ਕਰ ਲਾਂਗੇ।
ਕਿਹਨੇ ਕੱਟਣਾ? ਸੁਬਾਹ ਸੁਬਾਹ ਕੀ ਹੈ? ਅੱਧੀ ਰਾਤ ਨੂੰ ਮੈਨੂੰ ਇੱਥੇ ਜਗਾਇਆ ਹੈ। ਹਾਂ, ਤਾਂ ਸੁੱਤੀ ਪਈ ਹੈ।
ਉੱਠ। ਮਾਰ ਮਾਰ ਕੇ ਚਪੇੜੇ, ਊਂ ਤਾਂ ਇਹਨੇ ਉੱਠਣਾ ਨਹੀਂ। ਤੇ ਫਿਰ ਆਪਾਂ ਕੇਕ ਕੱਟਾਂਗੇ, 15 ਮਿੰਟ ਰਹਿ ਗਏ ਆ ਨਵਾਂ ਸਾਲ ਚੜ੍ਹਨ ਤੇ। ਤੇ ਫਿਰ ਆਪਾਂ ਫੋਨ ਲਾਵਾਂਗੇ, ਸਾਰੇ ਫੈਮਿਲੀ ਮੈਂਬਰਸ ਨੂੰ ਵਧਾਈਆਂ ਦੇਵਾਂਗੇ ਨਵੇਂ ਸਾਲ ਦੀਆਂ। ਤੇ ਮੈਨੂੰ ਨਾ ਨੀਂਦ ਪੂਰੀ ਆਈ ਜਾਂਦੀ ਹੈ ਹੁਣ। ਨਿੱਕੀਆਂ ਆਲਸੀ ਨਿੱਕੀ ਬਹੁਤ ਕਰ ਜਾਂਦੀ ਹੈ। ਤਾਂ
ਮੈਂ ਥੋੜ੍ਹਾ ਟਾਈਮ ਸੌਂ ਗਈ ਸੀ, ਮੈਨੂੰ ਨੀਂਦ ਆਈ ਜਾਂਦੀ ਸੀ, ਅੱਖਾਂ ਵੀ ਮੇਰੀਆਂ ਸੁੱਜ ਗਈਆਂ।
ਗਲਾਸ ਲਿਆਏ।
ਬਟ ਮੈਂ ਸੋਚਿਆ ਸੀ ਵੀ ਡਰੈਸ ਡਰੂਸ ਪਾ ਕੇ ਪੂਰਾ ਰੈਡੀ ਸ਼ੈਡੀ ਹੋ ਕੇ ਨਿਊ ਈਅਰ ਥੋੜ੍ਹਾ ਆਪਣੇ ਰੂਮ 'ਚ ਸੈਲੀਬ੍ਰੇਟ ਕਰਾਂਗੇ, ਪਰ ਨੀਂਦ ਦੇ ਅੱਗੇ ਕਿਸਕਾ ਜ਼ੋਰ ਹੈ।
ਹੈਪੀ ਨਿਊ ਇਅਰ, ਟਾਈਮ ਹੋ ਗਿਆ। ਹੈਪੀ ਨਿਊ
ਟਾਈਮ ਹੋ ਗਿਆ ਤੇ ਪੂਰੇ 12 ਵੱਜ ਚੁੱਕੇ ਨੇ, ਰਹਿੰਦੇ ਨੇ 12, ਪੂਰੇ 12 ਵੱਜ ਚੁੱਕੇ ਨੇ। ਤੇ ਮੇਰੀ YouTube family ਨੂੰ ਮੇਰੇ ਐਂਡ ਮੇਰੇ ਹਸਬੈਂਡ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ।
ਤੇ ਹੈਪੀ ਨਿਊ ਇਅਰ,
ਰੱਬ ਤੁਹਾਡੇ ਲਈ ਬਹੁਤ ਵਧੀਆ ਨਵਾਂ ਸਾਲ ਲੈ ਕੇ ਆਵੇ, ਬਹੁਤ ਬਹੁਤ ਤੁਸੀਂ ਤਰੱਕੀਆਂ ਕਰੋ ਤੇ ਸਾਰਿਆਂ ਦਾ ਇਹ ਜਿਹੜਾ ਹੈਪੀ ਨਿਊ ਇਅਰ ਆ, ਨਵਾਂ ਸਾਲ ਆ, ਖੁਸ਼ੀਆਂ ਭਰਿਆ ਆਵੇ, ਪ੍ਰਮਾਤਮਾ ਸਾਰਿਆਂ ਦੀਆਂ ਖੁਆਇਸ਼ ਨੂੰ ਪੂਰੀਆਂ ਕਰੇ।
ਵਧੀਆ ਨਵਾਂ ਸਾਲ ਲੈ ਕੇ ਆਵੇ। ਚੱਲ ਪਏ, ਚੱਲ ਪਏ ਪਟਾਕੇ ਚਲਾ ਤੇ, ਚਲਾ ਤੇ, ਦੇਖ ਪਟਾਕੇ ਚਲਾ ਤੇ ਇੱਧਰ ਅਸੀਂ। ਹਾਂ, ਦੂਰੋਂ ਹੀ ਚਲਾ ਦਿੰਦੇ ਪਟਾਕੇ। ਹੁਣ ਕੇਕ ਕੱਲੀ ਨੇ ਨਹੀਂ ਖਾਣਾ ਜਿਹੜਾ ਤੂੰ ਲੈ ਕੇ ਬਹਿ ਗਈ ਹੈ।
ਇੱਕ ਮਿੰਟ, ਮੈਨੂੰ ਠੀਕ ਤਾਂ ਕਰ ਲੈਣ ਦਿਓ।
ਠੀਕ ਕਰਨ ਨੂੰ ਇੱਥੇ ਕਿਹੜਾ ਲੱਭੜਿਆ ਸੀ ਇਹ?
ਤੇ ਦੂਸਰਾ ਨਹੀਂ ਲੈਂਦਾ।
ਮੈਂ ਕਿਹਾ ਇੱਕ ਹੀ ਖਾਧਾ ਜਾਣਾ ਹੁਣ ਰਾਤ ਨੂੰ। ਰਹਿਣ ਦੇ, ਏਦਾਂ ਹੀ ਖਾ ਲੈਣਾ, ਵਿੱਚੋਂ ਕੱਢਣਾ ਕਾਹਤੋਂ ਆ?
ਆ ਫਿਰ ਕੱਟਿਆ ਗਿਆ, ਚੱਲ ਆ ਜਾਓ ਫਿਰ ਕੱਟੀਏ।
ਤੇ ਕੱਟਿਆ ਗਿਆ ਇਹ
ਆਪਾਂ ਉਹ ਲੈ ਕੇ ਵਾਸਤੇ ਲੈ ਕੇ ਨਹੀਂ ਆਂਦਾ।
ਕੱਟਣ ਵਾਸਤੇ ਭੁੱਲ ਗਏ ਕਿ ਲੈ ਕੇ ਆਵਾਂ ਚਾਕੂ।
ਤੇ ਸਾਡੇ ਵੱਲੋਂ ਸਾਡੀ YouTube family ਨੂੰ, ਸਾਡੀ ਸਾਰੀਆਂ ਜਿੰਨੇ ਵੀ ਸਾਨੂੰ ਲੋਕੀ ਮੇਰੇ ਭੈਣ ਭਰਾ ਦੇਖਦੇ ਆ, ਦੁਬਾਰਾ ਤੋਂ ਫੇਰ ਦੋਨਾਂ ਵੱਲੋਂ happy new year.
ਨਹੀਂ। happy New year,
ਤੇ ਰੱਬ ਤੁਹਾਨੂੰ ਹਮੇਸ਼ਾ ਹਮੇਸ਼ਾ ਖੁਸ਼ ਰੱਖੇ।
ਖੁਸ਼ ਰੱਖੇ।
ਤੇ ਚਲੋ ਕੱਟੀਏ, ਹੱਥ ਲਾਓ, ਚਮਚੇ ਨਾਲ ਹੀ ਕੱਟਾਂਗੇ।
ਚਲੋ, Happy new year, happy new year.
Happy new year, happy new year. ਲਓ ਪਹਿਲਾਂ ਆਪਣੀ ਫੈਮਿਲੀ ਨੂੰ ਖਵਾਈਏ।
ਖਾ ਲਓ।
ਆ ਗੋਪੀ ਨੂੰ ਫੋਨ ਕਰਨਾ ਸੀ।
ਚਲੋ ਕਰਦੇ ਹਾਂ।
Happy new year.
Happy
Happy New Year. ਤੇ ਸਾਡਾ ਫਸਟ ਨਿਊ ਇਅਰ ਯੂਕੇ ਵਿੱਚ।
ਚਲੋ। ਨਵਾਂ ਸਾਲ ਸਾਡਾ ਯੂਕੇ 'ਚ ਬਣ ਰਿਹਾ।
ਤੇ ਕਾਫੀ ਕਮੈਂਟ ਹੁੰਦੇ ਨੇ ਤੁਸੀਂ ਕਿੱਥੇ ਗਏ ਆ। ਵੈਸੇ ਤਾਂ ਅਸੀਂ ਦੱਸਿਆ ਹੋਇਆ ਵੀ ਅਸੀਂ ਯੂਕੇ ਗਏ ਆ, ਇੰਗਲੈਂਡ 'ਚ ਅੱਜ।
ਨਿਊ ਇਅਰ ਮੈਂ ਉੱਥੇ ਪਾਣੀ ਦਾ ਗਲਾਸ ਵੀ ਰੱਖਿਆ ਸੀ ਲਿਆ ਕੇ, ਮੈਂ ਕਿਹਾ ਪਾਣੀ ਲੈ ਕੇ ਜਾਊਂਗਾ, ਉਹ ਪਾਣੀ ਥੱਲੇ ਰਹਿ ਗਿਆ।
ਤੇ ਪੂਰਾ ਸੋਚਿਆ ਸੀ ਵੀ ਵਧੀਆ ਐਂ ਡਰੈਸ ਡਰੂਸ ਪਾ ਕੇ ਐਂ ਵਧੀਆ ਸੈਲੀਬ੍ਰੇਟ ਕਰਾਂਗੇ, ਨੱਚਾਂ ਟੱਪਾਂਗੇ। ਨੱਚਾਂਗੇ ਤਾਂ ਆਪਾਂ ਹੁਣ ਵੀ, ਚਲੋ ਕੋਈ ਗੱਲ ਨਹੀਂ, ਖੁਸ਼ੀ ਮਨਾਉਣੀ ਚਾਹੀਦੀ ਹੈ, ਜਿੱਦਾਂ ਦੇ ਵੀ ਹੋਈਏ ਉੱਦਾਂ ਦੇ ਹੀ ਡਰੈਸ ਅਪ ਵਿੱਚ, ਹੈ ਨਾ?
ਉੱਦਾਂ ਦੀ ਹਾਂ।
ਚਲੋ।
ਨਵਾਂ ਸਾਲ ਚੜ੍ਹਿਆ, ਬਹੁਤ ਖੁਸ਼ੀ ਦੀ ਗੱਲ ਹੈ। ਪੁਰਾਣੀਆਂ ਸਾਰੀਆਂ ਗਿਲੇ ਸ਼ਿਕਵੇ ਭੁੱਲ ਕੇ ਅੱਗੇ
ਜਿਹੜੇ ਵੀ ਸਾਡੇ ਨਾਲ ਚੱਲ ਇੱਥੇ ਆਉਣ ਕਰਕੇ ਗੁੱਸੇ ਨੇ ਕਿ ਸਾਨੂੰ ਨਹੀਂ ਦੱਸਿਆ ਵੀ ਤੁਸੀਂ ਗਏ ਹੋ, ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਉਹਨਾਂ ਨੂੰ ਆਪਾਂ ਮਾਫੀ ਮੰਗਦੇ ਹਾਂ। ਤੇ ਹੁਣ ਨਵਾਂ ਸਾਲ ਚੜ੍ਹਿਆ ਏ, ਵਧੀਆ ਬੋਲੋ ਚੱਲੋ, ਕੀ ਲੈ ਜਾਣਾ ਇਸ ਦੁਨੀਆ ਤੋਂ, ਕੁਛ ਨਹੀਂ ਲੈ ਕੇ ਜਾਣਾ। ਤੇ ਕੋਈ ਫਾਇਦਾ ਨਹੀਂ ਗੁੱਸੇ ਗਿਲੇ ਕਰਨ ਦਾ, ਪਰਮਾਤਮਾ ਸਭ ਨੂੰ ਤਰੱਕੀ ਬਖਸ਼ੇ।
ਕਿਵੇਂ ਲੱਗੀ ਪਈ ਆ ਖਾਣ, ਸਾਰੀ ਪਾ ਗਈ ਉਹ ਜੇ ਵੀ ਪੁੱਛ ਲੈ, ਦੂਜੇ ਨੂੰ ਬੈਠੇ ਸਟ੍ਰਾਬੇਰੀ ਇਕੱਲੀ ਖਾ ਗਈ। ਆਹੋ ਭੁੱਖੜ ਜੀ, ਆਹ ਕਿਉਂ ਖਾਵਾਂ ਮੈਂ?
ਇਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ।
ਕੀ ਹੈ ਇਹ?
ਆ ਲਓ, ਟੇਸਟੀ ਆ। ਆ ਲਓ ਤੁਸੀਂ ਆਹ ਖਾਓ।
ਹਾਂ, ਬਾਅਦ ਚ ਖੋਲ ਕੇ ਖਾਵਾਂਗੇ।
ਤੇ ਆਪਾਂ ਗੋਪੀ ਨੂੰ ਕਿਹਾ ਸੀ ਕਿ ਤੂੰ ਜਾਗਦਾ ਰਹੀਂ, ਆਪਾਂ ਤੈਨੂੰ ਫੋਨ ਕਰਾਂਗੇ। ਹੁਣ ਦੇਖਦੇ ਹਾਂ ਜੇ ਉਹਨੇ ਚੱਕ ਲਿਆ ਤਾਂ ਫੋਨ।
ਕਰਦੇ ਆ ਫੋਨ।
ਇੱਧਰ ਦੇਖੋ ਕਿੱਦਾਂ ਖਾਣ ਪਏ ਨੇ। ਇੰਨੀ ਭੁੱਖ ਪਈ ਆ ਤੁਹਾਨੂੰ ਹੈ?
ਹੋਰ।
ਗੋਪੀ ਨੂੰ ਫੋਨ ਕਰਿਆ, ਉਹਨੇ ਨਹੀਂ ਚੱਕਿਆ ਬਈ। ਹੁਣ ਆਪਾਂ ਲੱਗੇ ਆ ਸੌਣ, ਕਿਉਂਕਿ ਆਪਾਂ ਸਾਰਿਆਂ ਨੂੰ ਫੋਨ ਲਾਇਆ ਸੀ ਬਟ ਕਿਸੇ ਨੇ ਚੱਕਿਆ ਨਹੀਂ। ਤੇ ਫਿਰ ਮੰਮੀ ਨੂੰ ਫੋਨ ਲਾਇਆ, ਮੰਮੀ ਨੇ ਚੱਕ ਲਿਆ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ। ਤੇ ਹੁਣ ਗੱਲਾਂ ਬਾਤਾਂ ਕਰਕੇ ਟਾਈਮ ਵੱਜ ਚੁੱਕਿਆ 1 ਤੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤੇ ਨੀਂਦ ਬਹੁਤ ਜ਼ਿਆਦਾ ਆ ਰਹੀ ਆ। ਤੇ ਹੁਣ ਲੱਗੇ ਆਪਾਂ ਸੌਣ। ਸੌਈਏ ਹਨੀ? ਨਹੀਂ ਨਹੀਂ, ਇੱਥੇ ਹੀ ਆਪਾਂ ਕਰਦੇ ਹਾਂ ਵਲੌਗ the and. ਜੇ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਵਲੌਗ ਸੋਹਣਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਕੱਲ੍ਹ ਨਵੇਂ ਸਾਲ ਦੀ ਸਵੇਰ ਨਾਲ ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ।